ਤੇ ਭੈਣੇ, ਇੱਥੇ ਤੁਹਾਨੂੰ ਪਤਾ ਹੀ ਆ ਹੁਣ ਜਿਹੜੀਆਂ ਚੋਣਾਂ ਨੇ ਉਹ ਚੱਲ ਰਹੀਆਂ ਨੇ, ਹਨਾ?
ਹਾਂਜੀ ਵੀਰ ਜੀ।
ਵੱਡੇ ਵੱਡੇ ਲੀਡਰ ਬਹੁਤ ਵਾਅਦੇ ਕਰ ਰਹੇ ਆ, ਚਾਹੇ ਆਪਾਂ ਕਿਸੇ ਵੀ ਪਾਰਟੀ ਦੇ ਲਾ ਲਈਏ। ਇੱਥੇ ਤੁਹਾਡੇ ਕੋਲ ਕੋਈ ਆ ਕੇ ਲੀਡਰ ਗੇੜਾ ਮਾਰ ਕੇ ਗਿਆ, ਤੁਹਾਨੂੰ ਪੁੱਛ ਕੇ ਗਿਆ ਵੀ ਤੁਸੀਂ ਜਿਹੜੇ ਕਾਲਜ ਦੇ ਵਿੱਚ ਪੜ੍ਹੇ ਹੋ ਉਹਦੇ ਸਾਹਮਣੇ ਤੁਸੀਂ ਰੇਹੜੀ ਲਾਉਣ ਦੇ ਲਈ ਮਜਬੂਰ ਹੋਏ ਹੋ?
ਨਹੀਂ ਜੀ, ਕੋਈ ਨਹੀਂ ਆਇਆ ਗਾ।
ਆਹ ਦੇਖ ਲਓ ਤੁਸੀਂ, ਕਿਸੇ ਪਾਰਟੀ ਦਾ ਨਾ ਤਾਂ ਕੋਈ ਲੀਡਰ ਆਇਆ ਇਹਨਾਂ ਦੇ ਕੋਲ, ਨਾ ਕੋਈ ਵਰਕਰ ਆਇਆਗਾ, ਠੀਕ ਹੈ ਨਾ? ਇੰਨੀ ਛੋਟੀ ਉਮਰ ਆ ਦੋਨੇ ਕੁੜੀਆਂ ਦੀ, ਠੀਕ ਹੈ, ਤੇ ਕਿਸੇ ਨੇ ਆ ਕੇ ਇਹਨਾਂ ਦੀ ਸਾਰ ਨਹੀਂ ਲਈ। ਸਿਮਰਨਜੀਤ ਸਿੰਘ ਮਾਨ ਉਹ ਵੀ ਇੱਥੋਂ ਹੀ ਖੜੇ ਆ, ਮਲੇਰਕੋਟਲਾ ਇਸੇ ਹਲਕੇ ਦੇ ਵਿੱਚੋਂ ਖੜੇ ਹੋਏ ਨੇ। ਸੁਖਪਾਲ ਸਿੰਘ ਖਹਿਰਾ ਉਹ ਵੀ ਇੱਥੋਂ ਖੜੇ ਹੋਏ ਨੇ ਤੇ ਮੀਤ ਹੇਅਰ। ਤੇ ਇਹ ਤਿੰਨੇ ਲੀਡਰਾਂ ਦੇ ਅੱਗੇ ਮੈਂ ਬੇਨਤੀ ਕਰਦਾ ਕਿ ਤੁਸੀਂ ਜ਼ਰੂਰ ਇੱਥੇ ਆ ਕੇ ਗੇੜਾ ਮਾਰ ਕੇ ਜਾਓ, ਇਹਨਾਂ ਕੁੜੀਆਂ ਦਾ ਹੌਸਲਾ ਵਧਾ ਕੇ ਜਾਓ, ਕਿਉਂਕਿ ਗੱਲਾਂ ਦਾ ਕੜਾਹ ਤਾਂ ਹਰੇਕ ਲੀਡਰ ਬਣਾ ਲੈਂਦਾ, ਪਰ ਮਦਦ ਆ ਕੇ ਇੱਥੇ ਕੋਈ ਕੋਈ ਕਰਦਾਗਾ। ਤੇ ਮੈਂ ਇੱਕ ਗੱਲ ਹੋਰ ਕਹਿਣੀ ਆ, ਮੈਨੂੰ ਸਭ ਤੋਂ ਵੱਧ ਆਸ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਉੱਪਰ, ਹੋਰ ਕਿਸੇ ਦੇ ਉੱਪਰ ਮੈਨੂੰ ਆਸ ਨਹੀਂ ਹੈਗੀ। ਮੈਂ ਉਹਨਾਂ ਤੋਂ ਮੈਨੂੰ ਉਮੀਦ ਆ ਕਿ ਉਹ ਜ਼ਰੂਰ ਇਹਨਾਂ ਕੁੜੀਆਂ ਦੇ ਕੋਲ ਆਉਣਗੇ, ਇਹਨਾਂ ਭੈਣਾਂ ਨੂੰ ਆ ਕੇ ਹੌਸਲਾ ਦੇ ਕੇ ਜਾਣਗੇ, ਇਹਨਾਂ ਦੀਆਂ ਜੋ ਵੀ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਕਰਨਗੇ। ਤੇ ਮੈਂ ਇੱਕ ਗੱਲ ਹੋਰ ਕਹਿਣੀ ਆ, ਜੇ ਕੋਈ ਲੀਡਰ, ਜੇ ਕੋਈ ਵਰਕਰ ਨਾ ਆਇਆ ਤਾਂ ਚੋਣਾਂ ਤੋਂ ਬਾਅਦ ਮੈਂ ਦੁਬਾਰੇ ਫੇਰ ਰੇਲ ਬਣਾਉਂਗਾ। ਇਹ ਵੀਡੀਓ ਮੇਰੀ ਤੁਸੀਂ ਹੁਣ ਸੇਵ ਕਰਕੇ ਰੱਖ ਲਿਓ। ਅੱਜ ਮੈਂ ਮਲੇਰਕੋਟਲੇ ਦੇ ਵਿੱਚ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਰਕਾਰੀ ਕਾਲਜ ਮਲੇਰਕੋਟਲਾ, ਸਰਕਾਰੀ ਕਾਲਜ ਮਲੇਰਕੋਟਲੇ ਦੇ ਮੈਂ ਸਾਹਮਣੇ ਖੜਾ। ਤੁਸੀਂ ਦੇਖ ਸਕਦੇ ਹੋ ਪਿੱਛੇ ਮੇਰੇ ਦੋ ਭੈਣਾਂ ਖੜੀਆਂ ਨੇ। ਆਹ ਮੇਰੀ ਭੈਣ ਇਹ ਇਸੇ ਕਾਲਜ ਦੇ ਵਿੱਚ ਪੜ੍ਹਦੀ ਰਹੀ ਆ, ਜਿਹੜਾ ਸਾਹਮਣੇ ਸਰਕਾਰੀ ਕਾਲਜ ਮਲੇਰਕੋਟਲਾ, ਇਸੇ ਕਾਲਜ ਦੇ ਵਿੱਚ ਪੜ੍ਹ ਕੇ ਇਹਨਾਂ ਨੇ ਬੀਏ ਕੀਤੀ ਆ ਤੇ ਉਸੇ ਕਾਲਜ ਦੇ ਸਾਹਮਣੇ ਇਹ ਆਪਦੀ ਰੇਹੜੀ ਲਾਉਣ ਦੇ ਲਈ ਮਜਬੂਰ ਹੋ ਚੁੱਕੇ ਨੇ। ਤੇ ਨਾਲ ਇਹਨਾਂ ਦੀ ਸਹੇਲੀ ਆ ਉਹ ਦੂਜੀ ਭੈਣ, ਉਹ ਬਾਰ੍ਹਵੀਂ ਕਲਾਸ ਦੇ ਵਿੱਚ ਆ। ਬਾਰ੍ਹਵੀਂ ਪੜ੍ਹਾਈ ਪੂਰੀ ਕਰ ਲਈ ਭੈਣੇ? ਕਰ ਲਈ ਪੂਰੀ? ਤੇ ਬਾਰਾਂ ਕੀਤੀਆਂ ਨੇ। ਦੋਨੇ ਸਹੇਲੀਆਂ ਇੱਥੇ ਕਾਲਜ ਦੇ ਸਾਹਮਣੇ, ਸਰਕਾਰੀ ਕਾਲਜ ਦੇ ਸਾਹਮਣੇ ਰੇਹੜੀ ਲਾ ਕੇ ਇਹਨਾਂ ਨੇ ਆਪਦਾ ਕੰਮ ਸ਼ੁਰੂ ਕੀਤਾਗਾ। ਕਿਉਂ ਕੀਤਾ? ਕਿਉਂਕਿ ਬੀਏ ਕੀਤੀ ਆ, ਇੰਨੇ ਪੜ੍ਹੇ ਲਿਖੇ ਆ, ਅੱਗੇ ਇਹਨਾਂ ਨੂੰ ਕੋਈ ਜੌਬ ਨਹੀਂ ਮਿਲੀ। ਤੇ ਤੁਹਾਨੂੰ ਪਤਾ ਹੀ ਆ ਵੀ ਹੁਣ ਚੋਣਾਂ ਚੱਲ ਰਹੀਆਂ ਨੇ, ਚੋਣਾਂ ਦੇ ਵਿੱਚ ਵੀ ਲੀਡਰ ਵੱਡੇ ਵੱਡੇ ਵਾਅਦੇ ਕਰ ਰਹੇ ਆ ਕਿ ਅਸੀਂ ਆਏ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਦੇਵਾਂਗੇ, ਇਹ ਕਰਾਂਗੇ, ਉਹ ਕਰਾਂਗੇ। ਸਭ ਤੋਂ ਵੱਡੀ ਉਦਾਹਰਨ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਤੇ ਹੁਣ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਭੈਣੇ, ਇਸ ਕਾਲਜ ਦੇ ਵਿੱਚ ਤੁਸੀਂ ਕਿੰਨਾ ਟਾਈਮ ਪੜ੍ਹੇ ਹੋ?
ਤਿੰਨ ਸਾਲ ਪੜ੍ਹੀ ਹਾਂ ਵੀਰ ਜੀ ਮੈਂ ਇੱਥੇ।
ਤਿੰਨ ਸਾਲ ਪੜ੍ਹੇ ਹੋ ਸਰਕਾਰੀ ਕਾਲਜ ਦੇ ਵਿੱਚ।
ਹਾਂਜੀ। ਹਾਂਜੀ, ਤਿੰਨ।
ਤੇ ਹੁਣ ਜਦੋਂ ਇਸ ਕਾਲਜ ਦੇ ਜਿਹੜੇ ਪ੍ਰੋਫੈਸਰ ਆ ਜਾਂ ਅਧਿਆਪਕ ਜਿਨ੍ਹਾਂ ਦੇ ਕੋਲ ਤੁਸੀਂ ਪੜ੍ਹੇ ਹੋ, ਉਹ ਤੁਹਾਡੇ ਕੋਲ ਆਉਂਦੇ ਹੋਣਗੇ, ਤੇ ਕੀ ਕਹਿੰਦੇ ਆ ਫਿਰ ਤੁਹਾਨੂੰ ਇੱਥੇ ਦੇਖ ਕੇ?
ਹਾਂਜੀ, ਆਉਂਦੇ ਆ ਜੀ। ਦੇਖ ਕੇ ਕਹਿੰਦੇ ਹੈਗੇ ਵੀ ਚਲੋ ਵਧੀਆ ਕੰਮ ਕੀਤਾ, ਜੇ ਕਿਸੇ ਮਦਦ ਦੀ ਲੋੜ ਹੋਈ ਦੱਸ ਦਿਓ, ਤੇ ਪੜ੍ਹਾਈ ਜਾਰੀ ਰੱਖਿਓ ਨਾਲ ਨਾਲ, ਜੇ ਕਿਸੇ ਲੋੜ ਚੀਜ਼ ਦੀ ਲੋੜ ਹੋਈ ਪੁੱਛ ਲੈਂਦੇ ਹੈਗੇ।
ਹਾਂ, ਨਹੀਂ ਉਹਨਾਂ ਨੇ ਇਹ ਗੱਲ ਕਹੀ ਆ ਵੀ ਜੇ ਕੋਈ ਮਦਦ ਦੀ ਲੋੜ ਹੋਈ ਤਾਂ ਦੱਸਿਓ। ਹੈ ਵੀ ਅੱਖਾਂ ਦੇ ਪੱਟੀ ਬੰਨੀ ਹੋਈ ਆ ਉਹਨਾਂ ਦੇ, ਵੀ ਤੁਹਾਨੂੰ ਦੀਂਦਾ ਨਹੀਂਗਾ ਹੁਣ, ਵੀ ਕੁੜੀਆਂ ਨੇ ਆਪਦੀ ਪੜ੍ਹਾਈ ਛੱਡਤੀ, ਵੀ ਅੱਗੇ ਇਹਨਾਂ ਨੂੰ ਐਜੂਕੇਸ਼ਨ ਚਾਹੀਦੀ ਆ, ਅੱਗੇ ਪੜ੍ਹਨਾ ਚਾਹੁੰਦੇ ਆ।
ਹਾਂਜੀ।
ਕਿਸੇ ਤੁਹਾਡੇ ਅਧਿਆਪਕ ਨੇ ਜਾਂ ਇਸ ਸਰਕਾਰੀ ਕਾਲਜ ਦੇ ਪ੍ਰੋਫੈਸਰ ਨੇ ਇਹ ਨਹੀਂ ਆ ਕੇ ਕਿਹਾ ਵੀ ਜੇ ਤੁਸੀਂ ਅੱਗੇ ਸਟੱਡੀ ਕਰਨਾ ਚਾਹੁੰਦੇ ਹੋ ਵੀ ਅਸੀਂ ਤੁਹਾਡੀ ਮਦਦ ਕਰਾਂਗੇ, ਤੁਹਾਨੂੰ ਫ੍ਰੀ ਐਜੂਕੇਸ਼ਨ ਦੇਵਾਂਗੇ?
ਨਹੀਂ, ਇਹ ਨਹੀਂ ਜੀ ਕਿਹਾ ਹੈਗਾ।
ਕਿਸੇ ਨੇ ਨਹੀਂ ਕਿਹਾ ਹੁਣ ਤੱਕ?
ਨਹੀਂ ਵੀਰ ਜੀ, ਇਹ ਨਹੀਂ ਕਿਹਾ ਹੈਗਾ।
ਬਸ ਇਹ ਕਹਿ ਕੇ ਚਲੇ ਜਾਂਦੇ ਆ ਵੀ ਸਾਨੂੰ ਦੱਸਿਓ ਜ਼ਰੂਰ ਹੈ ਵੀ ਜੇ।
ਹਾਂਜੀ।
ਹੁਣ ਦੇਖੋ ਵੀ ਜੇ ਕਿਸੇ ਨੂੰ ਮਦਦ ਚਾਹੀਦੀ ਆ, ਠੀਕ ਹੈ, ਹੁਣ ਮੈਨੂੰ ਇਹਨਾਂ ਨੇ ਆਪ ਤਾਂ ਬੁਲਾਇਆ ਨਹੀਂਗਾ। ਹੁਣ ਮੈਨੂੰ ਲੱਗਿਆ, ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਕੁੜੀਆਂ ਇਸੇ ਕਾਲਜ ਦੇ ਵਿੱਚ ਪੜ੍ਹੀਆਂ ਨੇ, ਸਰਕਾਰੀ ਕਾਲਜ ਦੇ ਵਿੱਚ, ਤੇ ਉਹਦੇ ਸਾਹਮਣੇ ਹੀ ਇਹ ਆਪਦਾ ਕੰਮ ਤੋਰ ਰਹੀਆਂ ਨੇ ਕਿਉਂਕਿ ਇਹਨਾਂ ਨੂੰ ਕੋਈ ਨੌਕਰੀ ਨਹੀਂ ਮਿਲੀ।
ਉਹ ਤੂੰ ਚੱਕ ਦੇ ਪਰੇ।
ਮੈਨੂੰ ਕਿਹੜਾ ਇਹਨਾਂ ਨੇ ਬੁਲਾਇਆਗਾ, ਮੈਂ ਵੀ ਤਾਂ ਆਪ ਮੁਹਾਰੇ ਚੱਲ ਕੇ ਹੀ ਆਇਆ। ਤੇ ਅੱਗਿਓਂ ਇਸ ਕਾਲਜ ਦੇ ਜਿਹੜੇ ਪ੍ਰੋਫੈਸਰ ਆ, ਅਧਿਆਪਕ ਆ, ਉਹ ਕਹਿੰਦੇ ਆ ਵੀ ਜੇ ਕਿਸੇ ਮਦਦ ਦੀ ਲੋੜ ਆ ਤਾਂ ਦੱਸਿਓ। ਵੀ ਹੁਣ ਇਹ ਆਪ ਥੋੜੀ ਕਹਿਣਗੇ ਵੀ ਸਾਨੂੰ ਆਹ ਚੀਜ਼ ਦੀ ਲੋੜ ਆ, ਉਹ ਚੀਜ਼ ਦੀ ਲੋੜ ਆ। ਸੋ ਤੁਹਾਨੂੰ ਆਪ ਨੂੰ ਚਾਹੀਦਾਗਾ ਕਿ ਤੁਸੀਂ ਆਪ ਆ ਕੇ ਇਹਨਾਂ ਨੂੰ ਕਹੋ ਵੀ ਹਾਂ ਵੀ ਅਸੀਂ ਤੁਹਾਨੂੰ, ਜੇ ਤੁਸੀਂ ਪੜ੍ਹਨਾ ਚਾਹੁੰਦੇ ਹੋ ਤਾਂ ਅੱਗੇ ਅਸੀਂ ਤੁਹਾਨੂੰ ਐਜੂਕੇਸ਼ਨ ਦੇਵਾਂਗੇ, ਤੁਸੀਂ ਫ੍ਰੀ ਦੇ ਵਿੱਚ ਆ ਕੇ ਇੱਥੇ ਸਾਡੇ ਕੋਲ ਸਟੱਡੀ ਕਰ ਸਕਦੇ ਹੋ। ਤੇ ਮੈਂ ਇੱਕ ਗੱਲ ਹੋਰ ਕਹਿਣੀ ਆ ਵੀ ਹੁਣ ਜਿਹੜੀਆਂ ਚੋਣਾਂ ਨੇ ਤੇ ਵੱਡੇ ਵੱਡੇ ਲੀਡਰ ਆ ਜਿਹੜੇ ਚੋਣਾਂ ਦੇ ਵਿੱਚ ਆਪਦਾ ਪ੍ਰਚਾਰ ਕਰ ਰਹੇ ਆ, ਠੀਕ ਹੈ ਜੀ, ਸਿਮਰਨਜੀਤ ਸਿੰਘ ਮਾਨ ਉਹ ਵੀ ਇੱਥੋਂ ਹੀ ਖੜੇ ਆ, ਮਲੇਰਕੋਟਲਾ ਇਸੇ ਹਲਕੇ ਦੇ ਵਿੱਚੋਂ ਖੜੇ ਹੋਏ ਨੇ।
ਪਾਰਟੀ ਦਾ।
ਸੁਖਪਾਲ ਸਿੰਘ ਖਹਿਰਾ ਉਹ ਵੀ ਇੱਥੋਂ ਖੜੇ ਹੋਏ ਨੇ, ਤੇ ਮੀਤ ਹੇਅਰ। ਤੇ ਇਹ ਤਿੰਨੇ ਲੀਡਰਾਂ ਦੇ ਅੱਗੇ ਮੈਂ ਬੇਨਤੀ ਕਰਦਾ ਕਿ ਤੁਸੀਂ ਜ਼ਰੂਰ ਇੱਥੇ ਆ ਕੇ ਗੇੜਾ ਮਾਰ ਕੇ ਜਾਓ, ਇਹਨਾਂ ਕੁੜੀਆਂ ਦਾ ਹੌਸਲਾ ਵਧਾ ਕੇ ਜਾਓ ਵੀ ਜਿਹੜੀ ਵੀ ਚੀਜ਼ ਦੀ ਇਹਨਾਂ ਨੂੰ ਲੋੜ ਆ, ਜੇ ਅੱਗੇ ਪੜ੍ਹਨਾ ਚਾਹੁੰਦੀਆਂ ਨੇ, ਐਜੂਕੇਸ਼ਨ ਇਹਨਾਂ ਦੀ ਫ੍ਰੀ ਕਰਾ ਕੇ ਜਾਓ, ਜਾਂ ਇਹਨਾਂ ਦੇ ਕੰਮ ਦੇ ਵਿੱਚ ਜੋ ਵੀ ਇਹਨਾਂ ਨੂੰ ਚੀਜ਼ ਚਾਹੀਦੀ ਆ ਉਹ ਤੁਸੀਂ ਇਹਨਾਂ ਦੀ ਆ ਕੇ ਮਦਦ ਜ਼ਰੂਰ ਕਰੋ। ਕਿਉਂਕਿ ਗੱਲਾਂ ਦਾ ਕੜਾਹ ਤਾਂ ਹਰੇਕ ਲੀਡਰ ਬਣਾ ਲੈਂਦਾ, ਪਰ ਮਦਦ ਆ ਕੇ ਇੱਥੇ ਕੋਈ ਕੋਈ ਕਰਦਾਗਾ। ਤੇ ਭੈਣੇ ਇੱਥੇ ਤੁਹਾਨੂੰ ਪਤਾ ਹੀ ਆ ਹੁਣ ਜਿਹੜੀਆਂ ਚੋਣਾਂ ਨੇ ਉਹ ਚੱਲ ਰਹੀਆਂ ਨੇ, ਹਨਾ, ਵੱਡੇ ਵੱਡੇ ਲੀਡਰ ਬਹੁਤ ਵਾਅਦੇ ਕਰ ਰਹੇ ਆ, ਚਾਹੇ ਆਪਾਂ ਕਿਸੇ ਵੀ ਪਾਰਟੀ ਦੇ ਲਾ ਲਈਏ।
ਹਾਂਜੀ ਵੀਰ ਜੀ।
ਇੱਥੇ ਤੁਹਾਡੇ ਕੋਲ ਕੋਈ ਆ ਕੇ ਲੀਡਰ ਗੇੜਾ ਮਾਰ ਕੇ ਗਿਆ, ਤੁਹਾਨੂੰ ਪੁੱਛ ਕੇ ਗਿਆ ਵੀ ਤੁਸੀਂ ਜਿਹੜੇ ਕਾਲਜ ਦੇ ਵਿੱਚ ਪੜ੍ਹੇ ਹੋ ਉਹਦੇ ਸਾਹਮਣੇ ਤੁਸੀਂ ਰੇਹੜੀ ਲਾਉਣ ਦੇ ਲਈ ਮਜਬੂਰ ਹੋਏ ਹੋ, ਵੀ ਕੀ ਤੁਹਾਨੂੰ ਇਹੋ ਜਿਹੀ ਸਮੱਸਿਆ ਪੈ ਗਈ? ਠੀਕ ਹੈ, ਕਿਸੇ ਨੇ ਕੋਈ ਆ ਕੇ ਤੁਹਾਡੇ ਨਾਲ ਗੱਲਬਾਤ ਕੀਤੀ, ਕਿਸੇ ਲੀਡਰ ਨੇ, ਕਿਸੇ ਪਾਰਟੀ ਦੇ ਵਰਕਰ ਨੇ ਆ ਕੇ ਤੁਹਾਡੇ ਨਾਲ ਗੱਲਬਾਤ ਕੀਤੀ ਹੋਵੇ?
ਨਹੀਂ ਵੀਰ ਜੀ, ਕਿਸੇ ਨੇ ਨਹੀਂ ਕੀਤੀ ਹੈਗੀ। ਨਹੀਂ ਜੀ, ਕੋਈ ਨਹੀਂ ਆਇਆ ਗਾ।
ਆਹ ਦੇਖ ਲਓ ਤੁਸੀਂ, ਕਿਸੇ ਪਾਰਟੀ ਦਾ ਨਾ ਤਾਂ ਕੋਈ ਲੀਡਰ ਆਇਆ ਇਹਨਾਂ ਦੇ ਕੋਲ, ਨਾ ਕੋਈ ਵਰਕਰ ਆਇਆਗਾ, ਠੀਕ ਹੈ ਨਾ। ਇੰਨੀ ਛੋਟੀ ਉਮਰ ਆ ਦੋਨੇ ਕੁੜੀਆਂ ਦੀ, ਠੀਕ ਹੈ, ਤੇ ਕਿਸੇ ਨੇ ਆ ਕੇ ਇਹਨਾਂ ਦੀ ਸਾਰ ਨਹੀਂ ਲਈ। ਤੇ ਗੱਲਾਂ ਦਾ ਕੜਾਹ ਇਹ ਲੀਡਰ ਤੁਹਾਨੂੰ ਪਤਾ ਹੀ ਆ ਕਿੰਨਾ ਬਣਾਉਂਦੇ ਆ। ਇੱਥੇ ਸਟੇਜ ਦੇ ਉੱਪਰ ਖੜਾ ਲਓ, ਉੱਥੇ ਆ ਕੇ। ਤੇ ਮੈਂ ਇੱਕ ਗੱਲ ਹੋਰ ਕਹਿਣੀ ਆ, ਮੈਨੂੰ ਸਭ ਤੋਂ ਵੱਧ ਆਸ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਉੱਪਰ, ਹੋਰ ਕਿਸੇ ਦੇ ਉੱਪਰ ਮੈਨੂੰ ਆਸ ਨਹੀਂ ਹੈਗੀ। ਮੈਂ ਉਹਨਾਂ ਤੋਂ ਮੈਨੂੰ ਉਮੀਦ ਆ ਕਿ ਉਹ ਜ਼ਰੂਰ ਇਹਨਾਂ ਕੁੜੀਆਂ ਦੇ ਕੋਲ ਆਉਣਗੇ, ਇਹਨਾਂ ਭੈਣਾਂ ਨੂੰ ਆ ਕੇ ਹੌਸਲਾ ਦੇ ਕੇ ਜਾਣਗੇ, ਇਹਨਾਂ ਦੀਆਂ ਜੋ ਵੀ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਕਰਨਗੇ। ਜੇ ਆਪ ਨਹੀਂ ਆ ਸਕਦੇ, ਆਪਦੇ ਕਿਸੇ ਵਰਕਰ ਨੂੰ ਜ਼ਰੂਰ ਭੇਜਣਗੇ। ਸੋ ਇਹ ਮੈਂ ਲੋਕੇਸ਼ਨ ਫੇਰ ਦੁਬਾਰੇ ਦਿਖਾ ਦੇ, ਸਰਕਾਰੀ ਕਾਲਜ ਮਲੇਰਕੋਟਲਾ, ਇਹਦੇ ਸਾਹਮਣੇ ਹੀ ਇਹ ਕੁੜੀਆਂ ਨੇ ਆਪਦਾ ਜਿਹੜਾ ਕੰਮ ਆ ਉਹ ਸ਼ੁਰੂ ਕੀਤਾ ਹੋਇਆਗਾ। ਤੇ ਮੈਂ ਇੱਕ ਗੱਲ ਹੋਰ ਕਹਿਣੀ ਆ, ਜੇ ਕੋਈ ਲੀਡਰ, ਜੇ ਕੋਈ ਵਰਕਰ ਨਾ ਆਇਆ ਤਾਂ ਚੋਣਾਂ ਤੋਂ ਬਾਅਦ ਮੈਂ ਦੁਬਾਰੇ ਫੇਰ ਰੇਲ ਬਣਾਉਂਗਾ। ਇਹ ਵੀਡੀਓ ਮੇਰੀ ਤੁਸੀਂ ਹੁਣ ਸੇਵ ਕਰਕੇ ਰੱਖ ਲਿਓ, ਕਿਉਂਕਿ ਲੀਡਰ ਹੁੰਦਾ ਲੋਕਾਂ ਦੇ ਵਾਸਤੇ, ਉਹਨਾਂ ਦੀ ਸੇਵਾ ਕਰਨ ਦੇ ਵਾਸਤੇ। ਹੁਣ ਜਿਹੜਾ ਵੀ ਲੀਡਰ ਇਹਨਾਂ ਦੇ ਕੋਲ ਆ ਕੇ ਇਹਨਾਂ ਦਾ ਹਾਲ ਚਾਲ ਪੁੱਛਦਾ, ਇਹਨਾਂ ਦੀ ਸਮੱਸਿਆ ਦਾ ਹੱਲ ਕਰਦਾ, ਜਾਂ ਕੋਈ ਵੀ ਲੀਡਰ ਆਉਂਦਾ, ਮੈਂ ਆਪ ਉਹਦੇ ਹੱਕ ਦੇ ਵਿੱਚ ਜਿਹੜੀ ਵੀਡੀਓ ਆ ਉਹ ਸੋਸ਼ਲ ਮੀਡੀਆ ਦੇ ਉੱਪਰ ਪਾਉਂਗਾ।
ਅਸੀਂ ਵੀ ਇਹ ਕਹਿਣਾ ਚਾਹੁੰਦੇ ਹਾਂ ਵੀ ਜ਼ਰੂਰ ਇੱਕ ਵਾਰ ਆ ਕੇ ਪੁੱਛ ਤਾਂ ਲੈ, ਇੱਕ ਵਾਰ ਦੇਣ ਚਾਹੇ ਨਾ ਦੇਣ, ਉਹ ਤਾਂ ਕੋਈ ਚਲੋ ਦੂਰ ਦੀ ਗੱਲ ਹੈਗੀ, ਇੱਕ ਵਾਰ ਆ ਕੇ ਪੁੱਛਣ ਦਾ ਹੱਕ ਤਾਂ ਉਹਨਾਂ ਨੂੰ ਜ਼ਰੂਰ ਹੋਊਗਾ ਵੀ ਕੀ ਚੀਜ਼, ਹਾਂਜੀ, ਕਿਸੇ ਚੀਜ਼ ਦੀ ਮਾੜੀ ਮੋਟੀ ਲੋੜ ਆ, ਤੁਸੀਂ ਉਹ ਦੱਸ ਦਿਓ ਸਾਨੂੰ।
ਹੂੰ ਹਾਂਜੀ, ਵੀ ਹਾਲ ਚਾਲ ਜ਼ਰੂਰ ਪੁੱਛ ਕੇ ਜਾਣ। ਹੂੰ ਤੇ ਮਲੇਰਕੋਟਲੇ ਹਲਕੇ ਦੇ ਜਿੰਨੇ ਵੀ ਹਨਾ ਇੱਥੇ ਆਪਣੇ ਪੰਜਾਬੀ ਭਰਾ ਨੇ, ਤੁਹਾਡੇ ਅੱਗੇ ਵੀ ਬੇਨਤੀ ਆ ਵੀ ਤੁਸੀਂ ਜ਼ਰੂਰ ਇਹਨਾਂ ਦੇ ਕੋਲ ਆਓ, ਜੋ ਵੀ ਇਹ ਖਾਣਾ ਬਣਾਉਂਦੇ ਆ ਕੇ ਟੇਸਟ ਕਰਕੇ ਤੁਸੀਂ ਜ਼ਰੂਰ ਦੇਖੋ। ਆਪਾਂ ਇਹਨਾਂ ਦਾ ਹੌਸਲਾ ਵਧਾਈਏ, ਠੀਕ ਹੈ ਨਾ? ਇੱਕ ਹੌਸਲਾ ਹੀ ਹੁੰਦਾ, ਹੌਸਲੇ ਦੇ ਨਾਲ ਬੰਦਾ ਕੀ ਨਹੀਂ ਕਰ ਸਕਦਾ। ਇਹ ਸਭ ਤੋਂ ਵੱਡੀ ਉਦਾਹਰਨ ਆ। ਇਹਨਾਂ ਨੂੰ ਦੇਖ ਕੇ ਉਹ ਲੋਕ ਸਿੱਖਣ, ਉਹ ਮੁੰਡੇ ਕੁੜੀਆਂ ਸਿੱਖਣ ਜਿਹੜੇ ਸਾਰੀ ਉਮਰ ਆਪਦੀ ਜ਼ਿੰਦਗੀ ਨੂੰ ਕੋਸਦੇ ਰਹਿੰਦੇ ਆ, ਠੀਕ ਹੈ ਨਾ, ਹੱਥ ਦੇ ਉੱਪਰ ਹੱਥ ਧਰ ਕੇ ਬਹਿ ਜਾਂਦੇ ਆ। ਤੁਸੀਂ ਇਹਨਾਂ ਦਾ ਹੌਸਲਾ ਦੇਖੋ, ਇਹਨਾਂ ਨੇ ਦੋਨੇ ਸਹੇਲੀਆਂ ਨੇ ਆਪਦਾ ਕੰਮ ਸ਼ੁਰੂ ਕੀਤਾਗਾ, ਠੀਕ ਹੈ, ਤੇ ਹੁਣ ਇਹਨਾਂ ਦੇ ਕੰਮ ਨੂੰ ਸਿਰੇ ਕਿਹਨੇ ਲਾਉਣਾਗਾ? ਉਹ ਆਪਾਂ ਲਾਉਣਾ। ਸੋ ਵੱਡੀ ਗਿਣਤੀ ਦੇ ਵਿੱਚ ਤੁਸੀਂ ਆਓ ਤੇ ਆ ਕੇ ਇਹਨਾਂ ਦੇ ਕੋਲ ਇਹਨਾਂ ਦਾ ਜਿਹੜਾ ਫੂਡ ਆ ਉਹ ਟੇਸਟ ਕਰੋ ਤੇ ਇਹਨਾਂ ਨੂੰ ਹੌਸਲਾ ਦਿਓ। ਤੇ ਅਸੀਂ ਵੀ ਪ੍ਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਕੰਮ ਉਹ ਵਧੀਆ ਚੱਲੇ। ਅੱਜ ਇਹਨਾਂ ਨੇ ਇੱਕ ਰੇਹੜੀ ਤੋਂ ਸ਼ੁਰੂ ਕੀਤਾ, ਅੱਗੇ ਦੀ ਅੱਗੇ ਹੋਰ ਰੱਬ ਇਹਨਾਂ ਦੇ ਕੰਮ ਨੂੰ ਵਧਾਵੇ। ਤੇ ਮਲੇਰਕੋਟਲੇ ਦੇ ਸਾਰੇ ਮਤਲਬ ਲੋਕਾਂ ਦੇ ਅੱਗੇ ਮੇਰੀ ਬੇਨਤੀ ਆ ਕਿ ਤੁਸੀਂ ਜ਼ਰੂਰ ਇੱਥੇ ਗੇੜਾ ਮਾਰ ਕੇ ਜਾਇਓ, ਜ਼ਰੂਰ ਇਹਨਾਂ ਦਾ ਜੋ ਵੀ ਸਮਾਨ ਇਹ ਬਣਾਉਂਦੇ ਨੇ, ਬਰਗਰ ਜਾਂ ਫਾਸਟ ਫੂਡ ਜੋ ਵੀ ਆ, ਤੁਸੀਂ ਜ਼ਰੂਰ ਇੱਕ ਵਾਰ ਟੇਸਟ ਕਰਕੇ ਜਾਇਓ। ਤੇ ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਕੇ ਜਿੰਨੇ ਵੀ ਇਹ ਪਾਰਟੀਆਂ ਦੇ ਵਰਕਰ ਆ, ਇਹ ਪਾਰਟੀਆਂ ਦੇ ਜਿਹੜੇ ਲੀਡਰ ਆ, ਇਹਨਾਂ ਤੱਕ ਇਹ ਵੀਡੀਓ ਤੁਸੀਂ ਜ਼ਰੂਰ ਸ਼ੇਅਰ ਕਰਕੇ ਪਹੁੰਚਦੀ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।